ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੇਖੋ ਬਾਈ ਭਿੰਦੇ ਤੇ ਬੱਲੂ ਕੋਲ ਆ ਚੁੱਕੇ ਅਸੀਂ, ਤੇ ਅੱਜ ਵੀ ਬਾਈਆਂ ਕੋਲ ਪੰਜ ਛੇ ਦੇ ਨਾਲ ਲਗਭਗ ਮੱਝਾਂ, ਤਿੰਨ ਚਾਰ ਗਾਈਆਂ, ਨਗ ਵੀ ਕੋਲ ਅੱਠ ਦਸ ਹੈਗੇ ਆ। ਪਰ ਅੱਜ ਤੁਹਾਨੂੰ ਕਹਿੰਦੀਆਂ ਕਿਵੇਂ ਚੀਜ਼ਾਂ ਵਿਖਾਣੀਆਂ ਤੇ ਲੈ ਕੇ ਵੀ ਅੱਜ ਮਾਲਵੇ ਝੋਟੀਆਂ ਆਏ ਆ, ਦੋ ਤਿੰਨ ਝੋਟੀਆਂ ਲੈ ਕੇ ਆਂਦੀਆਂ ਚੰਗੇ ਇਲਾਕੇ ਤੋਂ। ਤੇ ਬਾਕੀ ਇਹਨਾਂ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ।
ਸਤਿ ਸ੍ਰੀ ਅਕਾਲ ਭਾਜੀ, ਹੋਰ ਸੁਣਾਓ?
ਬੰਦ ਕਰੋ ਫੋਨ
ਸਾਰੇ ਵੀਰਾਂ ਨੂੰ, Sandeep dairy farm ਵੇਖਣ ਵਾਲਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਰਦੇ ਬੰਦ।
ਜਿੰਨੇ ਮੇਰੇ ਵੀਰ ਵੀਡੀਓ ਪਾਉਂਦੇ ਆ, ਜਿੰਨੇ ਵੀਡੀਓ ਵੇਂਦੇ ਆ, ਬਾਹਰ ਵਿਦੇਸ਼ਾਂ 'ਚ ਬੈਠੇ ਆ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਆ ਬਾਈ ਸਤਿ
ਸਾਰਿਆਂ ਦਾ welcome.
Sandeep channel ਜਿੰਦਾਬਾਦ, ਸੰਦੀਪ ਚੈਨਲ ਜਿੰਦਾਬਾਦ।
ਆ ਗਈ। ਵਾਹ ਜੀ, ਬੜਾ ਖਰੇ ਬੱਲੂ ਹੈ ਹੈ ਪੈਣੀਆਂ ਗਾਲਾਂ ਹੀ ਆਪਾਂ ਨੂੰ।
ਬੜਾ ਜਈ ਯਾਰ ਸੰਦੀਪ, ਮੈਨੂੰ ਲੋਕ ਨਹੀਂ ਨਹੀਂ ਲੋਕ ਲੋਕ ਨਹੀਂ, ਉਹਦਾ ਇਹ ਗੱਲ ਹੈਗੀ, ਲੋਕ ਮੈਨੂੰ ਕਹਿੰਦੇ ਜਦੋਂ ਜਦੋਂ ਵੀਡੀਓ ਬਣਾਉਂਦੇ ਸੰਦੀਪ ਤੇ ਬੱਲੂ ਦੋਵੇਂ ਬੜੇ ਖੁਸ਼ ਹੁੰਦੇ ਆ
ਚਲੋ ਭਾਜੀ, ਉਹ ਵੀ ਉਹਨਾਂ ਦਾ ਕੰਮ ਵਾ, ਉਹ ਵੀ ਕੰਮ ਬੰਦਿਆਂ ਦਾ
ਹਾਂ ਬੱਲੂ ਇਹਦੇ ਤੇ ਲੈ ਕੇ ਕੀ ਜਾਣਾ
ਯਾਰ। ਜਦੋਂ ਖੁਸ਼ ਦਾ ਕੰਮ ਖੁਸ਼ੀ ਕਰੀਏ, ਲੈ ਲੈ ਕੇ ਜਾਣਾ।
ਭਾਜੀ। ਕੋਈ ਨਹੀਂ ਪਤਾ ਗੱਲ ਕੀ ਆ, ਖੁਸ਼ ਰਹੋ,
ਹਨਾ। ਹਾਂ ਤੇ ਖੁਸ਼ ਹੀ ਰਹੀਦਾ, ਜਿਹਦੇ ਜਿਹੜੇ ਘਰ ਦੇ ਖੁਸ਼ ਰਹੀਦਾ ਕਿ ਨਹੀਂ
ਆ ਅਸੀਂ ਅਸੀਂ
ਖੁਸ਼ ਖੁਸ਼ ਖੁਸ਼,
ਗੱਲ ਕਹਿੰਦੇ ਮੈਂ ਸਹੀ ਹੈ ਕਿ ਨਹੀਂ?
ਅਸੀਂ ਅਸੀਂ ਜਦੋਂ ਜਾਂਦੇ ਜਾਂਦੇ ਨਾ ਬਾਹਰ, ਸੰਦੀਪ ਚੈਨਲ ਜਿੰਦਾਬਾਦ, ਅਸੀਂ ਆਹੀ ਕਰਦੇ ਰਹਿੰਦੇ
ਬਿਲਕੁਲ ਬਿਲਕੁਲ ਭਾਜੀ।
ਚਲੋ ਐਂ ਆ।
ਹੁੰਦੇ ਯਾਰ।
ਆਓ ਸੰਦੀਪ ਭਾਜੀ, ਵੀਡੀਓ ਬਾਅਦ ਸ਼ੁਰੂ ਕਰਦੇ ਆ।
ਅੱਛਾ
ਇੱਧਰ ਵੇਖੋ ਵਹਿੜਾ, ਕਿਉਂ ਜਿਹੜੀ ਮੇਰੇ ਚੀਜ਼ ਮਨ ਨੂੰ ਲੱਗ ਜੇ ਨਾ, ਮੈਂ ਪੈਸੇ ਲਾ ਆਉਂਦਾ ਉਹਨਾਂ ਦੇ।
ਵਾਹ ਜੀ ਵਾਹ। ਹੂੰ ਹੂੰ
ਬੱਲੂ ਵਹਿੜਾਂ ਹੀ ਵੇਚਤੀਆਂ ਵਾ, ਇਹ ਕੰਮ ਨਹੀਂ ਘਵਾਉਣਾ ਵੀ ਵਹਿੜਾਂ ਵੇਚ ਕੇ ਭਿੰਦਾ ਫੇਰ ਰੇਟ ਪਾਉਣ ਡਿਆ।
ਅੱਛਾ ਵੇਖ ਗਿਆ।
ਮਖੂਆਂ ਵੀਰ ਆਏ ਸੀ, ਤੀਜਾ ਡੰਗ ਸੂਈ ਨੂੰ ਹੋਇਆ ਵਾ ਤੇ ਬਾਈ ਕਿਲੋ ਬੋਲਾ ਵਾ,
ਹਾਂ
ਬੜੀ ਠੰਡੀ ਵੇ ਸੰਦੀਪ ਵੇ
ਵਾਹ
ਤੀਹ ਬੱਤੀ ਕਿਲੋ ਵਹਿੜ ਨੇ ਦੁੱਧ ਦੇਣਾ।
ਵੇਚੀ ਵੇਚੀ ਵੇ ਵੇ
ਬੱਲੇ ਬੱਲੇ, ਬਹੁਤ ਸੋਹਣੀ ਬੈਠ ਹੈ ਨਾ।
ਹਾਂਜੀ, ਉਹ ਵੀਰਾਂ ਦੇ ਕੋਈ ਨੀ ਤੂੰ ਖਾਲੀ ਇੱਕ ਆਪਾਂ ਤੋੜ ਕੇ ਵਿਖਾਉਣੀ ਗਾਂ,
ਵਿਖਾ ਦੇ ਬਈ ਇੱਕ ਵਾਰੀ ਕੋਈ ਹੋਰ ਕੇ ਵਿਖਾ ਦੇ।
ਵੀ ਵੀ ਇੱਕ ਤੇ ਇੱਕ ਵਾਰੀ ਅੱਡੇ ਤੇ ਵਿਖਾ ਦੇ ਵੀ ਇਹੋ ਜਿਹਾ ਮਾਲ ਆਉਂਦਾ ਆ।
ਵੀਡੀਓ ਲਈ ਡੱਕੀ ਸੀ, ਇਹਨਾਂ ਵੀ ਜ਼ਬਰ ਆਉਣਗੀਆਂ।
ਨਹੀਂ ਨਹੀਂ ਬਿਲਕੁਲ।
ਹਾਂ,
ਲਓ ਜੀ ਵੇਖੋ ਹੁਣ ਸਾਹੀਵਾਲ ਲਾਓ, ਐਚ ਲਾਓ, ਪਰ ਵੇਖੋ ਥਣ ਲੇਵਾ।
ਵੇਖ ਵੇਖੋ ਭਾਜੀ, ਵੇਖ ਗਈ ਆ ਗਾਂ ਗੱਡੀ ਉਹਨੇ।
ਲਿਆ ਬੱਲੂ ਕਰਾ ਦੀ
ਲਿਆ ਬੱਲੂ।
ਬੱਲੂ ਲੈ ਆ ਪਾਣੀ, ਬਾਅਦ ਚ ਪੀਲੂਗੀ।
ਆ ਜਾ ਬਾਅਦ ਵਿੱਚ ਕੋਈ ਨਹੀਂ। ਬੱਲੂ ਇਹ ਗੱਲ ਆ ਕਹਿੰਦੀ ਕਹਿੰਦੀ ਗਾ।
ਭਾਜੀ ਆਪਣੇ ਇਲਾਕੇ 'ਚੋਂ ਗਾਂ ਲਈ ਆ, ਸਰਪੰਚ ਬੰਦੇ ਸੀ ਜਿੱਥੋਂ ਗਾਂ ਲਈ ਆ।
ਹਾਂ
ਗਾਂ ਚੰਗੇ ਰਿਕਾਰਡ ਤੇ ਦੁੱਧ ਵਾਲੀ ਆ। ਗਾਂ ਵੀ ਅਸੀਂ ਬੜੇ ਭਾਅ ਨਾਲ ਦਿੱਤੀ, ਬਹੱਤਰ ਹਜ਼ਾਰ ਦੀ ਗਾਂ ਦਿੱਤੀ ਆ, ਵੱਛੀ ਮਗਰ ਵਾ ਇਹਦੇ ਤੇ ਬਹੱਤਰ ਹਜ਼ਾਰ ਦੀ ਗਾਂ ਦਿੱਤੀ ਆ।
ਨਹੀਂ ਨਹੀਂ ਬਾਈ ਬੈਠ ਬਹੁਤ ਚੰਗੀ। ਠੀਕ ਆ।
ਭਾਵੇਂ ਗਾਂ ਦੇ ਗਾੜੀਆਂ ਦੀ ਲੰਘ ਜਾਓ ਤੇ ਭਾਵੇਂ ਪਿਛਾੜੀਆਂ ਦੀ ਲੰਘ ਜਾਓ ਗਾਂ ਦੇ।
ਹਾਂ ਨਹੀਂ ਨਹੀਂ ਠੀਕ ਆ
ਹਾਂਜੀ,
ਜਦੋਂ ਭਾਜੀ ਗਾਂ ਵੇਖੀ ਨਾ, ਮੈਂ ਕਿਹਾ ਭਿੰਦੇ ਵੀਰ ਆਪਣੇ ਅੱਡੇ ਤੇ ਗਾਂ ਖੜਨੀ ਖੜੀ ਜੋ ਮਰਜ਼ੀ ਹੋ ਜਾਏ, ਪਰ ਲੈ ਕੇ ਆਂਦੀ ਹੈ ਬਸ।
ਬੈਠ। ਹਾਂ ਵਾਹ
ਹਲੇ ਬੜੇ ਲੋਕਾਂ ਨੇ ਮੁੱਲ ਲਾਏ ਭਾਜੀ, ਮੈਂ ਕੱਲੇ ਨੇ ਮੁੱਲ ਨਹੀਂ ਲਾਏ।
ਕਿਉਂ ਆਪਾਂ ਹੁਣ ਕਹੀਏ ਐਵੇਂ ਵੇਚ ਕੇ ਵੇਗੀ ਆ, ਬਹੱਤਰ ਹਜ਼ਾਰ ਰੁਪਈਏ ਆ ਗਏ ਸਾਰੇ।
ਨਹੀਂ ਚਲੋ ਬਾਈ ਜੀ ਵੇਖ ਗਈ ਆ, ਇਹਨੂੰ ਫੋਨ ਨਾ ਲਾਇਆ ਜੇ। ਤੇ ਆ ਵੀ ਵੇਖੀ ਆ
ਇਹ ਜਰਸੀ ਭਾਜੀ ਪਿਓਰ, ਵੇਖੋ ਬੱਚੀ ਗੱਪਣ ਨਹੀਂ, ਸੂਈ ਮਗਰ ਬੱਚੀ।
ਗੱਬਣ,
ਸੂਈ ਸੂਈ ਤਾਜ਼ੀ ਸੂਈ ਆ,
ਇਹ ਵੀ ਆਪਾਂ ਅਠੱਤੀ ਹਜ਼ਾਰ ਦੀ ਵੇਚਤੀ ਆ।
ਇਹ ਵੀ ਫੇਲ ਹੋ ਗਈ ਆ।
ਇਹ ਵੀ ਸੇਲ ਹੋ ਗਈ ਆ।
ਵਾਹ ਜੀ ਵਾਹ। ਮੈਂ ਵੇਖਿਆ ਤੂੰ ਸਟੋਰੀ ਰਸ਼ ਬੜਾ ਕੀਤਾ ਪਿਆ ਤੁਸੀਂ।
ਹਾਂਜੀ ਹਾਂਜੀ, ਵੇਖੀ
ਆ ਜਾਓ ਹੁਣ ਘਰਾਂ ਦੀ। ਹੁਣ ਝੋਟੀ ਵਿਖਾਣੀ ਤੁਹਾਨੂੰ ਨੀਲੀ ਇੱਕ ਬਹੁਤ ਕੁਆਲਿਟੀ ਤੇ ਨਾਲ ਮੋਹਰੇ ਦੀ ਕੁਆਲਿਟੀ ਆ। ਤੇ ਫਿਰ ਅੱਜ ਕਿਹੜੇ ਇਲਾਕੇ ਤੋਂ ਬਈ ਜਾ ਕੇ ਆਏ ਆ?
ਇਹ ਇਲਾਕਾ ਭਾਜੀ ਆਪ ਹੀ ਕੋਈ ਵੇਖੇ ਕਿਹੜਾ, ਇਹ ਤੇਰਾ ਏਰੀਆ, ਉਧਰੋਂ ਮਈਆਂ ਆਈਆਂ ਨੇ ਇਹ ਗਹਿਰੀ ਸਾਹ ਦੀ ਝੋਟੀ ਆ, ਪਿਓਰ ਨੀਲੀ ਰਾਵੀ ਆ।
ਹੂੰ ਅੱਛਾ ਮੇਰੇ ਏਰੀਆ ਅੱਛਾ, ਹਾਂ,
ਉਹ ਸੱਜਣ ਸਾਡੇ ਨੇ ਗੋਲਡੀ ਨੇ ਲਿਆ ਕੇ ਦਿੱਤੀਆਂ ਸੀ ਜੋੜਾ ਸੇਖੇ ਵਾਲਾ।
ਗੋਲਡੀ ਬਾਈ ਸੇਖੇ ਵਾਲਾ। ਅੱਛਾ, ਹਾਂ
ਝੋਟੀ ਜੇਰ ਸੁੱਟਣ ਦੀ ਅਜੇ ਆ, ਹੁਣੇ ਸੂਈ ਆ, ਜੇ ਜੇਰ ਪੈਣ ਵਾਲੀ ਆ।
ਹਾਂ, ਇਹ ਵੀ ਉਧਰੋਂ ਹੀ ਆਈ ਆ।
ਹਾਂ, ਇਹ ਜੋੜਾ ਆ। ਐਵੇਂ ਮੈਂ ਸਾਰੀਆਂ ਨਹੀਂ ਕਹਿਣੀਆਂ ਜਿਹੜੀਆਂ ਮੈਂ ਲਿਆ ਕਿਲੋ ਹੋਊਗੀ।
ਵਾਹ ਜੀ ਵਾਹ। ਨਹੀਂ, ਬਿਲਕੁਲ ਦੋ ਢਾਈ ਕਿਲੋ ਗਾੜ ਹੋਊਗੀ।
ਮੈਂ ਬੜੀ ਰਿਕਾਰਡ ਵਾਲੀ ਆ, ਬੜੇ ਮਾਲੀ ਚੰਗੇ ਦੀ ਆ, ਤੇ ਲਈ ਵੀ ਮੈਂ ਘਰੋਂ ਆ।
ਹੂੰ ਹੂੰ
ਉਹਨਾਂ ਨੇ ਫੋਨ ਕੀਤਾ ਸੀ ਵੀ ਭਿੰਦੇ ਆ, ਤੈਨੂੰ ਮਈਆਂ ਲੈ ਕੇ ਦਈਏ, ਤੇ ਜਿਹੜਾ ਮੇਰਾ ਵੀਰ ਇਹਨੂੰ ਖੜੂਗਾ ਕਰੂ ਇਹਨੂੰ ਯਾਦ ਜੀ।
ਹਾਂ,
ਯਾਦ ਹੀ ਕਰੋ ਭਾਜੀ, ਅਸੀਂ ਨਾ ਤੁਹਾਨੂੰ ਤੇ ਅਸੀਂ ਨਾ ਤੁਹਾਨੂੰ ਵੀ ਫੋਨ ਲਾਇਆ ਜਦੋਂ ਤੁਹਾਡੇ ਤੋਂ ਤੁਹਾਡੇ ਪਿੰਡ ਤੋਂ ਲੈਂਦਾਂਗੇ ਨਾ।
ਵਾਹ ਜੀ। ਲਓ ਜੀ ਵੇਖੋ, ਤੇ ਪੱਪੂ ਸੰਧੂ ਲਾਈਨ ਦੀ ਆ ਇਹ ਝੋਟੀ, ਬਹੁਤ ਕੁਆਲਿਟੀ ਝੋਟੀ ਹੈ ਤੇ ਕੱਟੀ ਮਗਰ ਆ ਗਈ ਆ।
ਹਾਂਜੀ ਭਾਜੀ, ਜਦੋਂ ਤੁਹਾਨੂੰ ਫੋਨ ਕੀਤਾ ਸੀ ਨਾ, ਤੁਹਾਡਾ ਫੋਨ ਕਵਰ ਖੇਤਰ ਤੋਂ ਬਾਹਰ ਹੋ ਗਿਆ ਸੀਗਾ, ਤੇ ਮੈਂ ਕਿਹਾ ਭਾਜੀ ਉਹਨਾਂ ਨੂੰ ਜਦੋਂ ਆਪਣੇ ਸਰਪੰਚ ਸਾਹਿਬ ਨਹੀਂ ਮਿਲ ਕੇ ਆਏ, ਮੈਂ ਮਿਲ ਕੇ ਆਉਂਦੇ ਆ।
ਠੀਕ ਆ, ਹਾਂਜੀ ਹਾਂਜੀ।
ਵੇਖੋ ਭਾਜੀ ਝੋਟੀ।
ਵਾਹ ਵੇ, ਇੱਕ ਮਿੰਟ, ਪਹਿਲਾਂ ਸ਼ਮਾ ਮੂੰਹ ਮਾਂ ਵਿਖਾ ਦੇ। ਆ ਵੇਖੋ ਕਰਾ ਦੇ ਬਈ। ਨਹੀਂ ਇਹਦਾ ਬਹੁਤ ਸੋਹਣੀ ਝੋਟੀ ਆ, ਰਿਕਾਰਡ ਵਾਲੀ ਝੋਟੀ ਆ, ਪੈਸੇ ਲੱਗੇ।
ਭਾਜੀ ਪੈਸੇ ਲਾਏ, ਹੜ ਵੱਲੂ ਬਾਹਰ ਕੱਢ।
ਕੱਟੀ ਨਾ ਮਗਰ।
ਭਾਜੀ ਵੇਖੋ ਕੱਟੀ ਕਿੱਡੀ ਚੰਗੀ ਕੱਟੀ।
ਲਓ ਆ ਕੱਟੀ, ਕੱਟ ਖੜੇ ਬੱਲੂ, ਆ ਕੱਟੀ ਵਿਖਾਓ ਮਾੜਾ ਸ਼ੰਭੂ।
ਕੱਟੀ ਕੱਟੀ ਮਗਰ ਵੇਖ ਲਓ।
ਆ ਕੱਟੀ ਵੇ, ਕੱਟੀ ਸੋਹਣੀ ਨੀਲੀ ਦੀ ਕੋਰ ਕਰਾਂ ਦੀ।
ਹਾਂਜੀ ਭਾਜੀ, ਫਿਰ ਜਾਨਵਰ ਦੇ ਪੈਸੇ ਲਾਉਣੇ ਪਏਗੇ।
ਲੱਗਦੇ ਬਾਈ ਜੀ, ਲੱਗਦੇ, ਕਿਉਂ ਨਹੀਂ ਲੱਗਦੇ?
ਆ ਗਈ ਮੈਂ ਦੀ ਜੇਬ ਵੀ ਭਾਜੀ।
ਆ ਗਈ ਲਾ ਵੇ ਲੈ ਆ, ਇਹਨਾਂ ਨੂੰ ਕਹਿੰਦੇ ਆ। ਹਾਂ, ਵਾਹ,
ਲਓ ਜੀ, ਓ ਜੀ, ਓ ਆ ਗਈ ਜੀ।
ਲੈ
ਬਹੁਤ ਚੰਗੀ ਝੋਟੀ ਆ।
ਹੈਗੀ ਨੀ ਪਿੱਠ ਭਾਈ ਝੋਟੀ ਦੀ।
ਨਹੀਂ, ਬਹੁਤ ਬਹੁਤ ਕੁਆਲਿਟੀ ਹੈਗੀ।
ਹਾਂ,
ਆ ਜਾ ਫਿਰ, ਨਸਲਾਂ ਪੂਰੀ ਝੋਟੀ ਨਸਲ ਚੀਜ਼ ਬਿਲਕੁਲ ਮਿਲਦੀਆਂ ਝੋਟੀਆਂ ਬਾਜੀ, ਕਿਉਂ ਨਹੀਂ
ਬਸ ਚੀਜ਼ ਆ ਭਾਜੀ, ਜੇ ਜਿਹਨੂੰ ਚੀਜ਼ ਚੀਜ਼ ਇਹਨੂੰ ਆਉਂਦੇ ਆ।
ਇਹ ਕੱਢ ਕੇ ਕੱਢ ਦੇ ਕਰਾਂ ਚੰਗੀ ਤਰ੍ਹਾਂ, ਸਿੱਧੀ ਕੱਢ ਦੇ, ਐ ਲੇਵਾ ਵਿਖਾਲ ਦੇ,
ਮਿਲਦੀਆਂ? ਹਾਂ,
ਤੇ ਸਿੱਧੀ ਤੋਰ ਕੇ ਵਿਖਾਈਏ ਕਰੀ ਪੂਰੀ।
ਇੱਥੇ ਦਿਖਾ ਕੇ ਬਹਿ ਕੇ ਥੱਲੇ ਥਾਨ ਤੁਹਾਨੂੰ ਵਿਖਾ ਕਰਾਂ।
ਇੱਥੇ ਬਹਿ ਕੇ ਵਿਖਾਲ ਪੂਰਾ ਸਾਰਾ ਵਿਖਾ।
ਦੂਜਾ ਦੂਆ ਪੈਂਦਾ ਬਈ।
ਦੂਜਾ ਸੂਆ ਭਾਜੀ,
ਦੂਜਾ ਸੂਆ
ਠੀਕ ਆ,
ਕੋਈ ਪਸਮਾਨ ਨਹੀਂ ਲਵਾਇਆ। ਐਡਾ ਐਡਾ ਮੋਟਾ ਥਣ ਕਰੂ ਪਰਸੋਂ ਕੇ।
ਠੀਕ ਆ, ਠੀਕ ਆ, ਆ ਜਾਓ।
ਹਾਂਜੀ, ਜਿੱਡਾ ਮੋਟਾ ਥਣ ਓਡੀ ਮੋਟੀ ਧਾਰ ਵਾ।
ਦੇਖੋ ਡਬਲ ਫਾਇਦਾ ਨਾਲੇ ਕੱਟੀ ਮਗਰ ਆ।
ਮੱਝ ਵੇਖੋ ਭਾਜੀ, ਦੁੱਧ ਚਵਾਜੇ ਭਾਜੀ ਅਠਾਰਾਂ ਕਿਲੋ, ਦੁੱਧ ਚਵਾਜੇ ਉੱਨੀ ਕਿਲੋ।
ਨਹੀਂ ਠੀਕ ਆ, ਹਾਂ ਬਸ
ਛੇਵੇਂ ਦਿਨ ਦੀ ਸੂਈ ਥੱਲੇ ਤੇਰਾਂ ਕਿਲੋ ਸਟਾਰਟਿੰਗ ਵਾ, ਖੁੱਲਾ ਡੁੱਲਾ।
ਹੁਣ ਇਸ ਟਾਈਮ ਹੈ। ਅੱਛਾ, ਠੀਕ ਆ,
ਹਾਂ, ਜਿੰਨਾ ਹੈਗਾ। ਹਜੇ ਮਈਆਂ ਨੇ ਅੱਜ ਪੱਠੇ ਖਾਦੇ ਆਣ ਕੇ, ਉਹ ਤੇ ਝੋਟੀ ਸੂਈ
ਠੀਕ ਆ,
ਹੁਣ
ਸੀ ਤੇ ਇਹ ਇਹਦੀ ਵੀ ਕੱਟੀ ਆ।
ਇਹਦਾ ਹੁਣ ਸਹੀ ਹੈ।
ਹਾਂਜੀ, ਹੁਣੇ ਸੂਈ ਆ।
ਹਾਂਜੀ,
ਭਾਜੀ ਇਹੋ ਜੀ ਮਹੀਂ ਦਾ ਤੇ ਕੀਮਤ ਹੀ ਕੋਈ ਨੀ ਗੀ, ਭਾਵੇਂ ਇਹਦਾ ਢਾਈ ਲੱਖ ਰੁਪਈਆ ਮੁੱਲ ਕਰ ਲਈਏ, ਪਰ ਨਹੀਂ, ਆਪਾਂ ਢਾਈ ਵਾਲੇ ਗਾਹਕ ਹੀ ਨਹੀਂ ਹੈਗੇ, ਸਿੱਧੀ ਜਿਹੜੀ ਗੱਲ ਵਾ।
ਹੂੰ ਹਾਂ ਹਾਂ,
ਸਾਡੇ ਮੁੱਲ ਬਿਲਕੁਲ ਜਾਇਜ਼ ਹੁੰਦੇ ਆ।
ਲੈ ਡੇਢ ਲੱਖ।
ਡੇਢ ਲੱਖ ਰੁਪਈਆ ਮੁੱਲ। ਹਾਂਜੀ,
ਹਾਂਜੀ, ਚੱਲ ਦੇ ਦਾਂਗੇ ਇੱਕ ਇੱਕ ਚਾਲੀ ਦੀ।
ਇੱਕ ਚਾਲੀ ਦੀ।
ਚਲੋ ਨਹੀਂ, ਚਲੋ
ਹਾਂ, ਜੇ ਤੇਰੇ ਤੇ ਹੈਗੀ ਆ ਤੂੰ ਦੱਸ ਦੇ, ਕੋਈ ਨਹੀਂ,
ਹੋਰ ਪੰਜ ਛੱਡ ਦਾਂਗੇ ਯਾਰ, ਪੈਂਤੀ ਦੀ।
ਇੱਕ ਪੈਂਤੀ ਦੀ ਚੱਲਣ ਦੇ ਕਰਾਂ ਦੀ।
ਪੂਰੇ ਤੀਹ ਦੀ
ਵਾਹ ਵੀ ਵਾਹ, ਵੇਖ ਲਓ ਖਰਚਾ ਵੀ ਪਿਆ ਇਹਦੇ ਤੇ ਤੇ ਕਮਾਈ ਵੀ।
ਸਭ ਕੁਝ ਪਿਆ।
ਹਾਂ,
ਨਹੀਂ ਠੀਕ ਆ, ਖਰਚਾ ਤਾਂ ਬਾਜੀ ਪੈਣਾ ਹੀ ਆ।
ਇੱਕ ਤੀਹ ਦੀ ਝੋਟੀ ਦੇਣੀ ਆ ਜੱਸ ਨੂੰ, ਪਰ ਝੋਟੀ ਚ ਝੋਟੀ ਆ ਭਾ।
ਨਹੀਂ ਝੋਟੀ ਝੋਟ ਵਾਕਈ ਦਿਖੀ ਦਿਖੀ ਆ।
ਆ ਆ ਸਿਰਾ ਜਿਹਨੂੰ ਸਿਰਾ ਆਉਂਦੇ ਆ।
ਬਸ ਸਿਰਾ ਹੀ ਸਿਰਾ। ਲਓ ਬਈ ਹੁਣ ਆ ਗਈ ਹੈ ਕਾਲੀ।
ਕਾਲੀ
ਆ ਜਾਓ ਭਾਜੀ, ਤੁਹਾਡੇ ਹੁੰਦਿਆਂ ਜੇ ਸੁੱਟਦੀ ਓ।
ਆ ਜ਼ਹਿਰ ਪੈ ਗਈ ਹੁਣੇ ਹੁਣੇ ਪੈ ਗਈ ਜ਼ਹਿਰ।
ਅੱਜ ਜੇਰ ਵਿਖਾ ਦੋ ਕਈ ਵੀਰ ਮੁੜ ਕੇ ਫੋਨ ਕਰਦੇ, ਭਾਜੀ ਇਹਦੀ ਸੁੱਟੀ ਗਏ ਨੇ।
ਠੀਕ ਆ, ਦੇਖਿਆ ਪਰ ਪਾਈਆਂ ਮਾਰਨ ਖਰਾਕਿਆ ਕਿ ਨਹੀਂ ਫਿਰ?
ਆ ਵੇਖ ਲਓ, ਹਿਸਾਬ ਲਾਲਾ ਆ ਗਿਆ। ਹਾਂਜੀ
ਹਾਂਜੀ ਹਾਂਜੀ,
ਖਰਾਕਿਆ ਪਾਈਆਂ ਪੈ ਗਈ ਤੇ ਕੀ ਜ਼ਹਿਰ।
ਭਾਜੀ, ਫਿਰ ਜਿਹੜੀ ਮੈਂ ਆ ਗਏ ਇੱਧਰ ਵੇਖੋ, ਠੰਡੀਆਂ ਮਈਆਂ ਉਦਾਂ ਨਹੀਂ ਹਿੱਲਣਗੀਆਂ।
ਹਾਂ, ਕੱਟੀ ਮਗਰ ਆ ਗਈ ਇਹਦੇ ਵੀ। ਆ ਆ ਬੱਲੋ ਖੋਲ ਤੇ
ਹਾਂਜੀ, ਕੱਟੀ ਕੱਟੀ ਬਹੁਤ ਚੰਗੀ ਮੱਝ।
ਲਓ ਭਾਈ,
ਵੱਡੀ ਝੋਟੀ ਆ ਮੇਰੇ ਵੀਰ, ਵੇਖੋ ਕਰਾ ਦੇ।
ਨਾਲੇ ਭਾਜੀ ਦੱਸਣ ਦੀ ਲੋੜ ਹੀ ਨਹੀਂ ਵੀ ਕਿੱਧਰ ਦੀਆਂ ਹਨਾ, ਦੱਸਣ ਦੀ ਲੋੜ ਨਹੀਂ ਕਿੱਧਰ ਦੀਆਂ, ਆਪੇ ਮਈਆਂ ਨੇ ਦੱਸਣਾ ਵੀ ਹੈਗੀਆਂ ਕਿ।
ਬਸ ਬਸ ਬਾਕੀ ਬਾਈ ਜੀ ਗੋਲਡਨ ਤੁਹਾਨੂੰ ਪਤਾ ਸਾਰਾ ਚਾਰ ਸੌ ਘੁੰਮਦੇ ਹੋ।
ਮੈਂ ਸੱਜਣ ਸਾਡੇ ਬੜੇ ਹੋ ਗਏ।
ਹਾਂ
ਇੱਥੇ ਖਲੋਣ ਦੇ ਇੱਕ ਮਿੰਟ।
ਉਹ ਦੂਜੀ ਆਪਣੀ ਵੀ ਆਈ ਗੱਡੀ।
ਬਸ ਠੀਕ ਆ।
ਆ ਗਈ ਆ ਗਈ।
ਹੋਰ ਜੀ
ਉੱਤੇ ਖਲੋਣ ਦੇ ਲਾ ਗਾਂ ਕਰ ਲਾ।
ਠੀਕ ਹੈ। ਜਾਂ ਬਾਹਰ ਕੱਢ ਲਓ ਫਿਰ। ਆ ਜਾਓ ਆ ਜਾਓ। ਆ ਕਾਲੀ ਸ਼ਾਹ ਝੋਟੀ ਮਾਰ।
ਮੈਂ ਬੜਾ ਵੀ ਗਿਆ, ਮੈਂ ਗੱਡੀ ਦਾ ਖਾਈਏ।
ਆਹਾ ਨਹੀਂ ਠੀਕ ਆ, ਬਿਲਕੁਲ ਬਿਲਕੁਲ।
ਠੀਕ ਆ।
ਭਾਜੀ ਹੁਣ ਆਪਾਂ ਕੋਈ ਟਾਈਮ ਬਾਜ਼ਾਰ ਤੇ ਨਹੀਂ ਨਾ ਲਾਇਆ, ਐਵੇਂ ਆਖੀ ਜਾਈਏ ਅਸੀਂ ਚੋਤੀ ਦਸ ਕਿਲੋ।
ਨਾ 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 ਨਾ
ਤੁਹਾਡੇ ਸਾਹਮਣੇ ਝੋਟੀ ਨੇ ਜੇਰ ਸੁੱਟੀ ਆ, ਥਣ ਥੁਣ ਦੀ ਚਵਾਈ ਬੜੀ ਸਾਫ਼ ਆਈ ਆ, ਕੱਟੀ ਨੂੰ ਚੋਂ ਚੰਮ ਲਵਾਈ ਆ।
ਬਿਲਕੁਲ। ਹਾਂ ਲੈ ਵੀ ਬੋਲੋ।
ਕੱਦ ਵੇਖ ਲਓ ਝੋਟੀ ਦਾ। ਝੋਟੀ ਤੇ ਭਾਵੇਂ ਦੋ ਲੱਖ ਰੁਪਈਆ ਦਾ ਮੰਗ ਲਈਏ, ਜਾਇਜ਼ ਵਾ, ਰੁਪਈਏ ਲਾ ਲਾ ਕੇ ਆਈਆਂ ਮਈਆਂ।
ਹੂੰ
ਇਹਦਾ ਵੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਮੰਗ।
ਚਾਲੀ ਹਜ਼ਾਰ ਦੇ ਦਾਂਗੇ। ਕਰੋ ਸੇ ਭਾਜੀ ਮਾਂ ਦਾ ਫਿਰ ਚੱਕਰ ਨਹੀਂ।
ਤੁਸੀਂ ਕਰਨਾ ਨਾ, ਮੇਰੇ ਵੱਸੋਂ ਬਾਹਰ ਆ ਪਿਆ ਜੇ ਕੰਮ।
ਨਹੀਂ, ਤੁਸੀਂ ਇਹ ਗੱਲ ਕਰੋ।
ਬਾਈ ਤੁਸੀਂ ਪੈਸੇ ਲਾਏ ਹੁਣ, ਤੁਸੀਂ ਤੁਸੀਂ ਪੈਸੇ ਲਾਏ ਆ ਹੁਣ।
ਜਿੰਨੇ ਦੀ ਸੰਦੀਪ ਵੀਰ ਕਹਿ ਦੇਗਾ ਮੈਂ ਮਹੀਂ ਦੇ ਦਾਂਗਾ।
ਨਹੀਂ, ਇਹ ਇਹ ਗੱਲ ਕਿ ਜ- ਜਿਹੜੇ ਵੀਰ ਤੋਂ ਕਹਿੰਦੇ ਅਸੀਂ ਨਾ ਫੁੱਲ ਚਾੜ ਝੰਡੇ ਚਾੜ ਦਾਂਗੇ ਕਿ ਤੂੰ ਕਹਦੇ।
ਨਹੀਂ ਤੁਸੀਂ ਪੈਸੇ ਲਾਏ ਹਨਾ। ਨਹੀਂ ਤੂੰ ਵੇਖੋ ਚੀਜ਼ ਪੈਸੇ ਲਾਏ ਹੁਣ ਆਪਾਂ ਰਹਿ ਸ਼ੈਮੂ ਦਿਖਾ ਦੇ, ਖਿੱਚ ਫੋਟੋ ਕਰਾ ਦੇ। ਹਾਂ ਓਕੇ ਆ। ਚਲੋ ਜੀ ਇਹ ਵੀ ਇੱਕ ਤੀਹ ਦੀ
ਚਲੋ ਵੀਹ ਹਜ਼ਾਰ ਦੀ
ਪੰਜੀ ਦੀ
ਤੇ ਥੋੜਾ ਥੱਲੇ ਥੋੜਾ ਥੱਲੇ ਆ।
ਕੜਾਕੇ ਕੱਢਦੇ ਪੂਰੇ। ਨਹੀਂ ਯਾਰ,
ਨਹੀਂ
ਪੰਦਰਾਂ ਦੀ ਮਹੀਂ ਦੀ ਛੋੜ ਹੀ ਹਾਂ ਨਾ।
ਲੋ ਜੀ ਛੋੜੀ ਹੋਣੀ ਇੱਕ ਪੰਦਰਾਂ ਲੋ ਸਹੀ ਟਿਕਾਣੇ ਆਏ
ਆਹ ਇੱਕ ਪੰਦਰਾਂ ਦੀ ਛੋੜ ਹੀ ਹੋਣੀ ਆ।
ਠੀਕ ਆ ਹੁਣ।
ਹੁਣ। ਹਾਂ ਬਸ ਠੀਕ ਆ।
ਪਰ ਝੋਟੀ ਵੇਖ ਲਾ ਕੀ ਅੱਖਰ ਬੋਲਦੀ ਆ, ਇਲਾਕਾ ਕਿਹੜਾ ਬੋਲਦਾ ਝੋਟੀ ਦਾ ਹੈ।
ਨਹੀਂ ਠੀਕ ਆ। ਨਹੀਂ ਇਹ ਇਲਾਕਾ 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 ਸਾਡਾ ਇਲਾਕਾ।
ਜੇ ਆਈਆਂ ਦੇ ਤੇਰਾ ਇਲਾਕਾ ਝੋਟੀਆਂ ਦਾ, ਦੇਸੀ ਥੋੜਾ ਮਾਲ ਬੱਧਾ ਆ।
ਵਾਹ ਵਾਹ ਗੱਲ ਬਿਲਕੁਲ। ਨਾ ਨਾ ਚਲੋ
ਹੁਣੇ ਜੇ ਸੁੱਟਣੀ ਨਹੀਂ
ਹੈ ਹੈਗਾ ਤੁਹਾਡਾ ਲੱਗਾ, ਬਸ ਤੁਹਾਡੇ ਕੋਲ ਵੀਡੀਓ ਬਣ ਰਹੀ ਆ।
ਨਾ ਇਹ ਤਾਂ ਫਿਰ ਹੈਗਾ ਹੀ ਆ, ਅਸੀਂ ਬਣਾਣੀ ਫਿਰ ਕਿਹਨੇ ਬਣਾਣੀ
ਹਾਂਜੀ,
ਹੋਰ ਕਿਹਨੇ ਬਣਾਉਣੀ ਇਹ ਭਾਜੀ?
ਸੀ ਇਹ।
ਤਾਜੀ ਸੂਈ ਚਵਾਂ ਪੰਜਾਂ ਦਿਨਾਂ ਦੀ।
ਲਓ ਜੀ ਇਹ ਵੀ ਵੇਖੋ
ਸਿੰਘ ਵੇਖੋ
ਦੇਖੋ ਭਾਈ, ਆਹ ਕੋਕਾ ਪੀਸ ਵੇਖੋ।
ਕਿੰਨਾ।
ਹੁਣ ਭਾਜੀ ਇਹ ਇੱਥੋਂ ਲਈ ਆ, ਬੋਲਾ ਨੌ ਕਿਲੋ ਆ।
ਹਾਂਜੀ ਠੀਕ ਬਿਲਕੁਲ ਨੌ ਕਿਲੋ ਬੋਲਾ ਜੀ।
ਹਾਂ ਜਿਹੜੀ ਇੱਥੋਂ ਲਈ ਇੱਥੋਂ ਲਈ, ਪਰ ਸਿੰਘ ਵੇਖੋ ਕੱਟੀ ਦਾ,
ਤੇ ਵੇਖੋ ਲੇਵਾ ਵੀ ਵੇਖੋ
ਦੇਖੋ ਥਣ ਤੇ ਲੇਵਾ ਝੋਟੀ ਦਾ।
ਵਾਹ ਠੀਕ ਆ।
ਬਾਬੂ ਦੋ ਮਿੰਟ ਬਾਹਰ ਲਾ ਦੇ।
ਦੋ ਮਿੰਟ ਰੁਕ ਜਾ, ਰੁਕ ਜਾ, ਰੁਕ ਜਾ, ਉਹ ਕੋਈ ਨਹੀਂ ਲੱਗੀਆਂ ਦੋ ਗੱਡੀਆਂ, ਫਿਰ ਇੱਕੋ ਮਿੰਟ ਵੀਡੀਓ ਬਣਾ ਲਈਏ। ਦੋਨੇ ਖਲੋ ਜਾ ਇਹਨੂੰ।
ਲਿਆਓ ਲਿਆਓ ਲਿਆਓ।
ਝੋਟੀ ਸੰਦੀਪ ਸਿਆ ਕਹਿਣ ਨੂੰ ਅਸੀਂ ਇਹ ਵੀ ਕਹਿ ਦੀ ਉਧਰੋਂ ਲਿਆਂਦੀ ਆ, ਪਰ ਨਹੀਂ ਆਪਾਂ ਗੋਹਾ ਹੀ ਲਿਆਂਦੀਆਂ।
ਬਿਲਕੁਲ ਬਿਲਕੁਲ।
ਵੇਖ ਲੈ ਕਿਤੇ ਚਵਾਈਆਂ ਲੱਗੀਆਂ ਝੋਟੀ ਨੂੰ ਗੱਲਾਂ ਗਾਂਦੀਆਂ।
ਚਲੋ ਬੋਲੋ
ਝੋਟੀ ਦੇ ਵੀ ਲੱਖ ਦੀ ਆ, ਨੱਬੇ ਹਜ਼ਾਰ ਦੀ, ਨੱਬੇ ਦੀ ਦੇ ਦਾਂਗੇ।
ਅੱਸੀ ਹਜ਼ਾਰ ਦੀ ਹਾਂ ਨਾ ਦੇ ਦੇਣੀ ਭਾਜੀ ਆ।
ਛੋੜ ਹੀ ਕਰਨੀ ਆ ਕਿ ਨਹੀਂ?
ਛੋੜ ਹੀ ਕਰਨੀ ਬਸ, ਇੱਕ ਹਜ਼ਾਰ ਰੁਪਇਆ ਜਮਾਨ ਕਰਾਂ ਬਸ।
ਪੈਂਦਾ ਕਰੋ ਕੋਈ।
ਚਲ ਹੋਰ ਹਜ਼ਾਰ ਕਰ ਦੇ, ਹੋਰ ਹਜ਼ਾਰ ਕਰ ਦੇ, ਸੱਤਰ ਦੀ ਦੇ ਦਾਂਗੇ।
ਚਲੋ ਜਾਣ ਦੋ ਅਠੱਤਰ ਹਜ਼ਾਰ ਦੀ। ਠੀਕ ਆ ਆ ਜਾਓ ਫਿਰ।
ਇਹ ਲਾ ਕੇ ਅੱਜ ਸਿੰਘ ਵੇਖ ਗੱਡੀਆਂ ਦੇ ਹੈ।
ਹਾਂ, ਸਿੰਘ ਇੱਕੋ ਜਿਹੇ ਹਨ ਦੋਵਾਂ ਦੇ।
ਹਾਂ, ਸਿੰਘ ਵੇਖ, ਇਹ ਵੀ ਤਾਜੀ ਸੂਈ ਬਿਲਕੁਲ ਆ ਬੱਚਾ।
ਆ ਵੀ ਭਾਈ ਕੋਕਾ ਫੀਸ ਆ, ਵੇਖੋ ਕੋਕਾ ਫੀਸ ਆ।
ਕੋਕਾ ਪੀਸ ਇਹ ਵੇਲੋ ਲੋਕਲ ਆ, ਪਰ ਘਾਟੇ ਵੀ ਹੈ ਨਹੀਂ ਭਾਈ।
ਹਾਂ, ਘਾਟੇ ਵੀ ਨਹੀਂ ਮਾਰਦਾ ਮਾਰਦਾ ਹੀ ਕਰਦੀ ਆ।
ਬਿਲਕੁਲ ਮਾਲਾ ਮਾਲਾ ਕਰਦੀ ਵਾਕਈ
ਤੇ ਅੱਜ ਇਹਨੂੰ ਸੂਈ ਨੂੰ ਪੰਜਵਾਂ ਦਿਨ ਹੋ ਗਿਆ ਜੋ, ਤਾਜ਼ਾ ਬੱਚਾ ਜੋ ਬਿਲਕੁਲ ਅੱਠ ਨੌ ਕਿਲੋ ਤਿਆਰ ਜੋ ਮਹੀਂ ਦੇ।
ਯਾਰ। ਦੁੱਧ ਲਾ ਲਈਏ, ਬੋਲ ਲਾ ਲਈਏ ਕਿ ਨਹੀਂ?
ਹਾਂਜੀ,
ਬਿਲਕੁਲ। ਲਿਆ ਬਈ ਕਰਾਂ ਦੇ, ਲਿਆ ਬੱਲੂ ਮੋੜ ਕਰਾਂ ਦੇ, ਮੋੜਦਾ ਨਹੀਂ।
ਦਸ ਗਿਆਰਾਂ ਕਿਲੋ ਝੋਟੀ ਦੁੱਧ ਖੁੱਲਾ ਡੋਲਾ ਚਵਾਊਗੀ, ਖੁੱਲੇ ਲੇਵੇ ਦੀ ਆ, ਕੋਈ ਭੂਰ ਛਟਾ ਨਹੀਂ।
ਰਮਾਨ ਦੋ ਵੀਰ ਰਮਾਨ।
ਆ ਜਾਓ ਬਰਾ। ਹਾਂਜੀ, ਫਿਰ
ਵੇਖ ਲਓ ਭਾਜੀ ਜਿੰਨੇ ਦੀ ਹੈਗੀ ਆ ਝੋਟੀ ਦੇ ਦੀ ਅੱਸੀ ਹਜ਼ਾਰ ਦੀ ਆ। ਝੋਟੀ ਬਾਹਲੀ ਚੰਗੀ ਆ।
ਤੁਸੀਂ ਨਹੀਂ ਨਾ ਕਰਨਾ, ਸਾਨੂੰ ਪਤਾ।
ਨਹੀਂ ਆਪਾਂ ਨਹੀਂ ਕਰਨਾ, ਆਪਾਂ ਮਈਆਂ ਦਾ ਮੁੱਲ ਲੈਣਾ।
ਹਾਂ
ਝੋਟੀ ਦੇ ਦੀ ਆਪਾਂ ਪਝੱਤਰ ਹਜ਼ਾਰ ਦੀ।
ਠੀਕ ਆ
ਆਹ ਬਹਿਲਾ ਕਿੱਡੀ ਚੰਗੀ ਝੋਟੀ ਆ।
ਬਲੂਆ।
ਹਾਂਜੀ ਭਾਜੀ, ਸੱਤਰ ਹਜ਼ਾਰ ਦੀ ਦਾਂਗੇ। ਹਾਂ ਨਾ
ਗਾੜੀ ਵੇਖ ਲੈ ਸੰਦੀਪ ਵੀਰ,
ਦੋ ਹੀ
ਸਤਾਹਠ ਦੀ, ਸਤਾਹਠ ਦੀ ਦੇ ਦਾਂ।
ਇਹ ਅਠਾਹਠ ਗਏ ਭਾਜੀ,
ਅਠਾਹਠ ਹਜ਼ਾਰ ਦੀ,
ਚੱਲ ਕੋਈ ਸਤਾਹਠ ਦੀ ਦੇ ਦਾਂਗੇ ਫਿਰ।
ਸਤਾਹਠ ਹਜ਼ਾਰ ਚੱਲਣ ਦੇ ਇਹ।
ਹਾਂ,
ਚਲੋ ਸਤਾਹਠ ਹਜ਼ਾਰ ਰੁਪਇਆ।
ਚਲੋ ਜਾਣ ਦੋ,
ਸਤਾਹਠ ਦੀ ਦੇ ਦਾਂਗੇ, ਸਤਾਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ
ਬਸ ਠੀਕ ਆ। ਇਹ
ਇਹ ਭਾਜੀ ਮੱਝ ਲਈ ਪਿੰਡੋਂ ਹੀ, ਮੱਝ ਦਾ ਨਹੀਂ ਬੱਚਾ ਹੈਗਾ। ਦੁੱਧ ਮਹੀਂ ਦੇ ਥੱਲੇ ਸੱਤ ਅੱਠ ਕਿਲੋ ਜੀ, ਬੱਚਾ ਨਹੀਂ ਉਹਦਾ।
ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਦੋ ਮਹੀਨੇ ਹੋ ਗਏ ਜੋ, ਪਿੰਡੋਂ ਲਈ ਆ, ਮੈਂ ਝੂਠ ਨਹੀਂ ਮਾਰਨਾ, ਦੋ ਮਹੀਨੇ ਸੂਈ ਨੂੰ ਹੋ ਗਏ ਜੋ।
ਦੋ ਮਿੰਟ ਖੋਲ ਪਿੰਡੋਂ ਲਈ। ਠੀਕ ਹੈ, ਲਊਗੀ
ਇਹਨੇ ਆਪਣੇ ਕੋਲ ਸਵੇਰੇ ਲਿਆ ਜੋ, ਰਾਤੀ ਉਥੇ ਭਾੜੇ ਨਾਲ ਚੋ ਕੇ ਲਿਆਂਦੀ ਆ, ਪਤਾ ਨਹੀਂ ਲਵੇ ਕਿ ਨਾ ਲਵੇ, ਪਰ ਮੱਝ ਵੇਖ ਲਓ ਕਿੱਡੀ ਜੋ।
ਲਊਗੀ, ਮਤਲਬ ਲੈ ਸਕਦੀ ਭਾਈ। ਬਸ ਇਹ ਤੁਸੀਂ ਵੇਖ ਲਿਆ ਲੈ ਕੇ ਥੱਲੇ।
ਮੈਂ ਕਿਹੜੀ ਮੱਝ?
ਨਹੀਂ ਠੀਕ ਆ, ਨਹੀਂ ਬਿਲਕੁਲ ਸਹੀ, ਸਸਤੀ ਗਈ ਹੈ ਨਾ।
ਐਵੇਂ ਨਹੀਂ ਨਹੀਂ ਭਾਜੀ, ਮੁੜ ਕੇ ਕਿਸੇ ਕੋਲ ਲਾਮਾ ਦਈਏ ਫਾਇਦਾ ਨਹੀਂ ਕੋਈ।
ਹਾਂ, ਉਹ ਉਹ ਉਹਦਾ ਕੰਮ ਨਹੀਂ, ਉਹ ਕੰਮ ਨਹੀਂ ਕਰਨਾ ਆਪਾਂ।
ਇੱਕ ਦੋ ਦਿਨ ਲਵਾ ਵੀ ਸਕਦੀ ਆ ਕੇ।
ਬਿਲਕੁਲ ਲਵਾ ਸਕਦੇ ਬਾਈ ਜੀ, ਕੌਣ ਲਵਾ ਸਕਦੇ। ਲਿਆ ਵੀ ਕਰਾ ਦੇ। ਆ ਜਾਓ, ਆ ਜਾਓ ਭਾਈ। ਇਹ ਲਾਸਟ ਵੀ ਸੀ ਆ, ਐਂਡ ਵਾਲਾ ਪੀਸ ਆ ਜੀ ਹੁਣ।
ਮੈਂ ਕਿਹਾ ਬਿਲਕੁਲ ਆ ਐਂਡ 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 ਵੇਖ ਲਾ ਮੱਝ ਕਿੱਡੀ ਆ।
ਬੋਲੋ ਫਿਰ
ਮੱਝ ਦੇ ਆ ਸੱਤਰ ਹਜ਼ਾਰ ਰੁਪਏ ਦੀ ਤੇ ਆਪਾਂ ਦੇ ਦਈਏ ਪੈਂਹਠ ਹਜ਼ਾਰ ਦੀ,
ਬੱਲੂ।
ਹਾਂਜੀ ਭਾਜੀ, ਸੱਠ ਹਜ਼ਾਰ ਦੀ।
ਸੱਠ ਹਜ਼ਾਰ ਦੀ।
ਪਚਵੰਜਾ ਦੀ।
ਕਿਉਂ ਪਚਵੰਜਾ ਹਜ਼ਾਰ ਦੀ?
ਭਾਜੀ ਪਤਾ ਕਰੀ, ਪਹਿਲਾਂ ਵੀਡੀਓ ਫੋਨ ਬੜਿਆ ਪੰਜਾਹ ਦੀ, ਉਹ ਦੇਣੀ ਪੰਜਾਹ ਦੀ ਆ।
ਹਾਂ,
ਹਲਾ ਯਾਰ ਪੰਜਾਹ ਦੀ ਦੇ ਦਾਂ।
ਬੜੇ ਹਾਂਜੀ,
ਹਜ਼ਾਰ ਹੀ ਹੋਰ, ਉਣੰਜਾ ਹਜ਼ਾਰ ਦੀ। ਅਸੀਂ ਵੀ ਤੈਨੂੰ ਵੱਧ ਨਹੀਂ ਜਾਣ ਦਿੰਦੇ।
ਦੱਸ ਤੈਨੂੰ ਚੜ੍ਹਦੀ ਨਹੀਂ ਦਿੰਦੇ ਠਾਹ ਆ
ਅੜਤਾਲੀ ਹਜ਼ਾਰ ਦੀ।
ਸੰਤਾਲੀ ਹਜ਼ਾਰ ਦੀ
ਤੁਹਾਡਾ ਮੇਰਾ।
ਜਾਂ ਤਾਂ ਸੰਤਾਲੀ ਹਜ਼ਾਰ ਦੀ।
ਚਲੋ ਜਾਨ।
ਤੂੰ ਖੁਸ਼ ਆ?
ਹਾਂ, ਨਹੀਂ ਥੱਲੇ ਆ, ਹੋਰ ਥੱਲੇ
ਵੇਖ ਲਾ। ਹੈਂ?
ਨਹੀਂ ਬਿਲਕੁਲ
ਹੋਰ ਆ।
ਨਹੀਂ ਨਹੀਂ, ਹੁਣ ਹੁਣ ਨਹੀਂ ਆਉਣਾ,
ਜਾਇਜ਼ ਭਾਜੀ, ਪਿੰਡੋਂ
ਨਹੀਂ
ਹੁਣ ਨਹੀਂ, ਹੁਣ ਬਿਲਕੁਲ ਜਾਇਜ਼ ਆ।
ਲਈ ਆ, ਪਿੰਡੋਂ ਲਈ ਆ।
ਚਲੋ ਸੰਤਾਲੀ ਹਜ਼ਾਰ ਦੀ ਓਕੇ ਆ ਜੀ।
ਦੇ ਦਾਂ ਦੇ ਦਾਂ।
ਚਲੋ ਵੇਖ ਲਓ ਹੁਣ, ਮੈਂ ਵੇਖ ਲਓ ਕਿੱਡੀ ਆ ਤੇ ਵੇਖ ਲਓ ਬੱਲੂ ਸਿੰਘ ਆ।
ਇਹ ਕਿਹੜੀ ਗੱਲ
ਇਹ ਵੇਖ ਲਓ, ਨਾਲੇ ਤੁਹਾਡਾ ਮਨ ਪ੍ਰਚਾਰ ਕਰਦੇ ਤੇ ਨਾਲੇ ਪਸ਼ੂ ਸੋਹਣੇ ਹੈ।
ਬੱਲੂ, ਮੱਝ ਕੱਢ ਬਾਹਰ ਕਰਾ, ਇਹਨੂੰ ਫੇਰ ਕੱਢਿਓ।
ਲੈ ਬੱਲੂ ਕੱਢ ਲੈ, ਕੱਢ ਬੱਲੂ।
ਜੇ ਨੂੰ ਭਾਜੀ ਮੱਝ ਕਹਿੰਦੇ ਆਗੇ ਪੂਰੇ ਬੱਲੂ ਨੂੰ ਮੈਂ ਕਿਹਾ ਸੀ ਜਿੰਨੇ ਲਿਆਂਦੇ ਆ ਨਾ ਸਾਰੇ ਭਾਵੇਂ ਦੇਣੇ ਪੈਣ, ਮੱਝ ਖੜਨੀ ਆ, ਮੱਝ ਖੜਨੀ ਆ।
ਨਹੀਂ ਵੀਰੇ, ਫਿਰ ਬੱਲੂ ਬਾਈ ਜੀ ਮੇਰੀ ਗੱਲ ਸੁਣੋ, ਉਹ ਪਰ ਹੈ ਕਿਹੜੇ ਲੈਣ ਦੀ ਆ?
ਮੈਂ ਕਿਹਾ ਹੋਰ ਗੱਲਾਂ ਨਹੀਂ, ਗੱਲਾਂ ਮੱਝ ਖੜਨੀ ਆ।
ਪੱਪੂ ਸੰਧੂ ਲੈਣ ਦੀ।
ਮੈਂ ਕਿਹਾ ਭਾਜੀ ਪੱਪੂ ਸੰਧੂ ਲੈਣ ਦੀ ਝੋਟੀ ਆ, ਭਾਵੇਂ ਕੋਈ ਰਿਕਾਰਡ ਪਿੱਛੋਂ ਕਢਾ ਕੇ ਤੇ ਮਹੀਂ ਦੇ ਫੇਰ ਮੈਨੂੰ ਪੈਸੇ ਪਾਵੇ।
ਹਾਂ ਹਾਂ, ਵੇਖੋ ਪੱਪੂ ਸੰਧੂ ਲਾਈਨ ਦੀ ਆ, ਬਹੁਤ ਸੋਹਣੀ ਆ।
ਦੇਖੋ ਮੈਂ ਵੀਹ ਸੇਰੀ ਮਹੀਂ ਆ, ਵੀਹ ਸੇਰੀ ਮਹੀਂ ਆ ਪੂਰੀ।
ਪਿੱਠ ਬੜਾ ਲੱਗਦਾ ਮੈਂ ਇਹਦਾ। ਹੂੰ ਪਿਓ ਵੀ ਤਾਂ ਬੜਾ ਟੌਪ ਦਾ ਸੀ।
ਹਾਂਜੀ, ਲੇਵਾ ਹੀ ਬੜਾ।
ਆਖੇ ਲੱਗਦਾ ਕਿ ਨਹੀਂ ਬੱਲੂ ਨੂੰ ਬੱਲੂ ਬੱਲੂ ਨੂੰ ਲੱਗਦਾ ਕਿ ਨਹੀਂ?
ਹਾਂ, ਪੂਰੀ ਜਗਦੀ ਯਾਰ।
ਹਾਂ, ਪੇਟ ਬੜਾ ਬੜਾ ਵਧੀਆ
ਗੱਡੀ ਗੱਡੀ ਥੋੜੀ ਜਿਹੀ ਲੇਟ ਹੋ ਗਈ ਲੱਗੇ ਤੁਸੀਂ।
ਬੱਲੂ, ਪੇਟ ਪੁੱਟ ਬਹੁਤ ਸੋਹਣੀ ਹੈ ਨਾ।
ਮੈਂ ਪਿੱਠ ਫੜ ਬਹੁਤ ਟੌਪ ਦੀ।
ਹਾਂ ਹਾਂ, ਲੈ
ਵੇਖੋ, ਬਹੁਤ ਚੰਗੀ ਆ।
ਹਾਂ ਹਾਂ ਠੀਕ।
ਆ ਬੰਦੇ ਵੇਖ ਕਿਹੜੇ ਆ।
ਆ ਵੇਖਾਓ, ਮਾਰੋ ਕਰਾ ਕੈਮਰਾ।
ਮੇਰੇ ਕੋਲ ਡਰਮ ਰੱਖ, ਡਰਮ ਡਰਮ
ਹੈਗਾ ਪਛਾਣ ਚ।
ਇਹ ਸਾਰੇ ਗੱਡੀਆਂ ਵਾਲੇ ਜਾ ਕੇ ਨਹੀਂ।
ਗੱਡੀ ਵਾਲੇ
ਚਲੋ, ਹੋਰ ਸੁਣਾਓ ਫਿਰ?
ਵਧੀਆ ਸੰਦੀਪ ਭਾਜੀ, ਸਭ ਠੀਕ ਠਾਕ ਵਾ, ਬਹੁਤ ਨਜ਼ਾਰੇ ਵੱਜੇ ਆ ਗੁਰੂ ਰਾਮਦਾਸ ਦੇ ਸੱਚੇ ਪਾਤਸ਼ਾਹ ਦੇ ਮਿਹਰ ਤੁਹਾਡੇ ਸਾਹਮਣੇ ਹੀ ਦਾਦੇ
ਮੌਜਾਂ ਲੱਗੀਆਂ?
ਬੜੀ ਜੈ ਜੈ ਜੈਕਾਰ ਹੋਣੀ ਭਾਜੀ।
ਦੀ। ਪਰਸੋਂ ਆਪਾਂ ਵੀਡੀਓ ਬਣਾਉਣੀ ਸੀ, ਪਰਸੋਂ ਤੁਹਾਨੂੰ ਬਹਾਨਾ ਬੁਨਾ ਮਾਰ ਕੇ ਕੰਮ ਕੈਂਸਲ ਕਰ ਲਿਆ।
ਚਲੋ ਕੋਈ ਨਹੀਂ, ਕੋਈ ਨਹੀਂ, ਨਹੀਂ ਕਿ ਸਿਹਤ ਨਹੀਂ ਡਾਉਣ ਨਹੀਂ ਕਿਹੜੀ।
ਮੈਂ ਵੀ ਅੱਜ ਮਾਲ ਵੀ ਹੈ ਨਹੀਂ ਸੀਗਾ, ਸਾਂਝੀ ਠੀਕ ਨਹੀਂ ਸੀਗੇ, ਤੇ ਮੈਂ ਕਿਹਾ ਚੱਲ ਕੱਲ ਨੂੰ ਬਣਾ ਲਾਂਗੇ। ਤੇ ਨਾਲੇ ਜਿਹੜਾ ਮੇਰਾ ਵੀਰ ਆਵੇ ਆਪਣੀ ਤਸੱਲੀ ਕਰ ਲੇ।
ਬਸ ਬਸ।
ਮਈਆਂ ਜਿੰਨੀਆਂ ਨਾ ਆਪਣੇ ਕੋਲ, ਇਹਨਾਂ ਦੇ ਵਿੱਚ ਥਣ 'ਚ ਇੰਨਾ ਭੂਰ ਦਾ ਛਟਾ ਨਹੀਂ ਆਊਗਾ।
ਹੂੰ ਹੂੰ
ਜਿਹੜਾ ਬੰਦਾ ਵੇਖ ਕੇ ਲੈ ਜਾਂਦਾ ਉਹਦਾ ਤੇ ਲਾਮਾ ਨਹੀਂ ਰਹਿ ਜਾਂਦਾ। ਜਿਹੜੀ ਮੇਰੇ ਘਰੋਂ ਮਹੀਂ ਜਾਏਗੀ ਨਾ ਮੇਰੀ ਗਰੰਟੀ ਤੇ, ਉਹਦੀ ਮੇਰੀ ਫੁੱਲ ਗਰੰਟੀ ਹੋਊਗੀ।
ਹੂੰ ਚਲੋ
ਗਲਤ ਮਹੀਂ ਹੋਊਗੀ ਮੈਂ ਵਾਪਸ ਲਵਾਂਗਾ।
ਠੀਕ,
ਜੇ ਮੇਰੀ ਮਹੀਂ ਗਲਤ ਹੋ ਜੇ, ਜਿਹੜਾ ਵੇਖਣ ਤੋਂ ਬਿਨਾਂ ਲਵੇ ਵਾਪਸ ਲਵਾਂਗਾ। ਜਿਹੜਾ ਵੇਖ ਕੇ ਲੈ ਗਿਆ ਉਹਦੀ ਮਹੀਂ ਵਾਪਸ ਨਹੀਂ ਲਵਾਂਗਾ।
ਚਲੋ
ਮਹੀਂ ਦੇ ਥਣ 'ਚ ਕਿਸੇ 'ਚ ਭੂਰ ਛੱਟਾ, ਕੋਈ ਵਾਧ ਘਾਟ, ਕੋਈ ਦੋਹਰੇ ਆ ਜੇ, ਮੱਝ ਸਾਡੀ ਵਾਪਸ ਲੱਗੀ ਸਦਾਈ ਹੋ ਜੇ।
ਹੈਲੋ।
ਪਿੰਡ ਆਪਣਾ ਹੈਗਾ ਧਵਾਣ ਤੇ ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ, ਨੇੜੇ ਅਲੀਵਾਲ ਦੇ ਤੇ ਦਲਮ ਦੇ। ਨਾਮ ਮੇਰਾ ਭਿੰਦਾ। ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ
ਮੱਲੂ ਆਦਾ ਮੱਲੂ ਆ ਇੱਧਰ ਨੂੰ ਕਹਿੰਦਾ, ਮੇਰੇ ਪਾਸ ਕਾਹਤੋਂ ਆ ਗਿਆ?
ਨਹੀਂ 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 ਨਹੀਂ,
ਸਤਾਈ ਪੰਜ ਉਨੱਤੀ
ਇਹ ਪਚਾਨਵੇਂ ਨੌ ਚੌਵੀ ਤੇ
ਨਹੀਂ ਮੈਂ ਅੰਦਰ ਆ ਗਿਆ।
ਠੀਕ ਹਾਂਜੀ ਉਨੱਤੀ।
ਸਤਾਈ ਪੰਜ ਉਨੱਤੀ ਵਾਲੇ ਆ,
ਨੱਤੀ ਹੈ ਨੱਤੀ।
ਹਾਂਜੀ।
ਠੀਕ ਆ। ਇਹ ਬੱਲੂ ਤਾਂ ਹੀ ਖੁਸ਼ ਹੁੰਦਾ ਤੇ ਭਿੰਦਾ
ਹਾਂ, ਨਹੀਂ ਨਹੀਂ ਯਾਰ, ਖੁਸ਼ ਹੋ ਯਾਰ, ਕੀ ਲੈ ਜਾਣਾ ਇੱਥੋਂ ਯਾਰ,
ਕੁਝ ਨਹੀਂ ਲੈ ਗਿਆ ਬੱਲੂ।
ਨਹੀਂ ਨਹੀਂ ਭਾਜੀ, ਨਹੀਂ ਨਹੀਂ।
ਲੈ ਕੇ ਖੁਸ਼ ਹੋ, ਨਜ਼ਾਰੇ ਲਓ ਯਾਰ, ਜਿਹੜੀ ਗੱਲ ਹੈਗੀ ਆ।
ਠੀਕ ਆ ਮੇਰਾ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।